ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਬੜੇ ਦਿਨਾਂ ਬਾਅਦ ਨਵੀਂ ਵੀਡੀਓ ਲੈ ਕੇ ਹਾਜ਼ਰ ਆਏ ਆ। ਅੱਜ ਤੁਹਾਨੂੰ ਚੀਜ਼ਾਂ ਦਿਖਾਵਾਂਗੇ ਬਹੁਤ ਹੀ ਅਲੱਗ। ਚਲੋ ਕੱਪੜਾ ਆਂਦਾ ਰਹਿੰਦਾ ਹੈ, ਕਈ ਭੈਣ ਭਾਈ ਕਹਿੰਦੇ ਆ ਵੀਡੀਓ ਜਲਦੀ ਨਹੀਂ ਬਣਾਉਂਦੇ ਹੋ। ਸਿਰਫ ਆਹ ਹੈ ਕਿ ਕਈ ਵਾਰ ਬਿਜ਼ੀ ਹੁੰਦੇ ਆ ਤਾਂ ਵੀਡੀਓ ਨਹੀਂ ਬਣਦੀ। ਅੱਜ ਤੁਹਾਨੂੰ ਚੀਜ਼ਾਂ ਦਿਖਾਣੀਆਂ ਬਹੁਤ ਹੀ ਅੱਛੀਆਂ ਜੀ। ਲਓ ਦੇਖਦੇ ਰਹੋ। ਸਭ ਤੋਂ ਪਹਿਲਾਂ ਆਲ ਓਵਰ ਕੱਪੜਾ, ਪਲੇਨ ਸੂਟ, ਫੈਂਡੀ ਕੱਪੜਾ, ਜਿਹੜਾ ਅੱਜ ਕੱਲ੍ਹ ਚਮਕ ਵਾਲਾ ਕੱਪੜਾ ਆਂਦਾ ਹੈ, ਇਹ ਹੈ ਜੀ ਉਹ ਕੱਪੜਾ। ਰੇਟ ਸੁਣਨ ਵਾਲੀ ਚੀਜ਼ ਹੈ, ਸਾਡੇ ਪਤਾ ਰੇਟ ਦਾ ਕਮਾਲ ਹੁੰਦਾ ਹੈ। ਚੀਜ਼ਾਂ ਦੇਖੋ, ਡਿਜ਼ਾਈਨਿੰਗ ਬਹੁਤ ਵਧੀਆ ਮਿਲ ਜਾਣੀ, ਅਲੱਗ ਤੋਂ ਅਲੱਗ ਸੂਟ ਸਾਡੇ ਕੋਲ ਆਏ ਹੈ ਜੀ 25 ਕਲਰ। ਆ ਦੇਖੋ, ਹਰ ਇੱਕ ਡਿਜ਼ਾਈਨ 25 ਕਲਰ ਆਏ ਹੈ ਜੀ। ਰੇਟ ਸੁਣੋ ਫਿਰ, ਕਿਉਂਕਿ ਸਭ ਤੋਂ ਜ਼ਿਆਦਾ ਤਾਂ ਰੇਟ ਦਾ ਇੰਤਜ਼ਾਰ ਹੁੰਦਾ ਹੈ। 5 ਮੀਟਰ ਸੂਟ ਮਿਲੂਗਾ ਜੀ 400 ਰੁਪਏ ਦਾ। ਅਸੀਂ ਨਹੀਂ ਕਹਿਣਾ ਕੌਣ ਕਿੱਥੇ ਕਿਆ ਰੇਟ ਵੇਚਦਾ, ਉਹ ਹਰ ਕਿਸੇ ਦੀ ਆਪਣੀ ਦੁਕਾਨਦਾਰੀ। ਅਗਰ ਕਿਸੇ ਭੈਣ ਭਾਈ ਨੂੰ ਇਹ ਹੋਵੇ ਕਿ ਨਹੀਂ ਉਹਦਾ ਕੱਪੜਾ ਹਲਕਾ ਹੋਣਾ ਹੈ, ਜੇ ਹੋਣਾ ਉਹ ਹੋਣਾ ਹੈ, ਤਾਂ ਖੁਸ਼ੀ ਨਾਲ ਆਪਣੇ ਸੂਟ ਦਾ ਵਜਨ ਕਰ ਲਿਓ ਕਿ ਭਾਜੀ ਸਾਡੇ ਸੂਟ ਦਾ ਇੰਨਾ ਵਜਨ ਹੈ, ਤੇ ਮੈਂ ਵੀ ਦੱਸ ਦੂੰਗਾ ਸਾਡੇ ਸੂਟ ਦਾ ਕਿੰਨਾ ਵਜਨ ਹੈ। ਆ ਦੇਖੋ ਡਿਜ਼ਾਈਨ, ਇਹ ਕੱਪੜਾ ਆ ਰਿਹਾ ਹੈ ਫੈਂਡੀ ਦੇ ਵਿੱਚ ਕ੍ਰਸ਼, ਮਤਲਬ ਬਿਲਕੁਲ ਐ ਨਹੀਂ ਹੈ ਕਿ ਕ੍ਰਸ਼ ਜਿਹਾ ਹੁੰਦਾ ਹੈਗਾ ਕਿ ਵਲ ਜਿਹੇ ਪਏ ਵੇ। ਇਹ ਫੈਂਡੀ ਕੱਪੜਾ ਹੈ ਜੀ, ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਿਹਾ। ਕਲਰ ਦੇਖਦੇ ਰਹੋ, ਇੱਕ ਤੋਂ ਇੱਕ ਤੋਹਫਾ। ਔਰ ਮੇਰਾ ਰੇਟ ਦੇਖੋ ਜੀ, ਮੈਨੂੰ ਤਾਂ ਇਹ ਆਂਦੇ ਆ, ਬਲੈਕ ਕਲਰ ਹੈ ਜੀ। ਆ ਲਓ ਜੀ ਜਾਮਣੀ, ਜਾਮਣੀ ਚ ਵੀ ਕਈ ਤਰ੍ਹਾਂ ਦੇ ਕਲਰ ਆ ਰਹੇ ਆ। ਇੱਥੇ ਨੀਲਾ ਦਿਸ ਰਿਹਾ, ਇਹ ਜਾਮਣੀ ਹੈ ਜਦ ਕਿ। ਆਹ ਦੇਖੋ ਜੀ ਗੋਲਡਨ ਜਿਹੀ ਸ਼ੇਡ। ਆ ਲਓ ਜੀ ਕਲਰ ਦੇਖੋ, ਇੱਕ ਤੋਂ ਇੱਕ ਤੋਹਫੇ ਕਲਰ ਹੈ। ਇਹ ਸਾਰੇ ਇਸੇ ਦੇ ਵਿੱਚ ਆ ਰਹੇ ਹੈ। 400 ਰੁਪਏ ਦਾ 5 ਮੀਟਰ ਸੂਟ ਜੀ। ਲਓ ਜੀ ਹੁਣ ਦਿਖਾਉਂਦੇ ਤੁਹਾਨੂੰ ਨੈਕਸਟ ਆਈਟਮ। ਆ ਦੇਖੋ ਜੀ ਕੱਪੜਾ ਆ ਗਿਆ ਬਿਲਕੁਲ ਨਿਊ, ਨਵੀਂ ਚੀਜ਼। ਅਗਰ ਤਾਂ ਲੈਣਾ ਹੋਇਆ ਕਮੀਜ਼ ਕੱਲਾ ਤਾਂ ਵੀ ਮਿਲੂਗਾ, ਆਲ ਓਵਰ ਸੂਟ, ਰੰਗ ਸਿੱਟੀ ਜਾਓ ਜੀ, ਆਲ ਓਵਰ ਸੂਟ ਲੈਣੇ ਹੋਏ ਤਾਂ ਵੀ ਮਿਲੂਗੇ ਜੀ, ਮੈਚਿੰਗ ਸੂਟ ਲੈਣਾ ਹੋਇਆ ਤਾਂ ਵੀ ਮਿਲੂਗਾ ਜੀ। ਰੰਗ ਦੇਖੋ, ਤੋਹਫੇ ਆ ਰਹੇ ਆ ਜੀ, ਤੋਹਫੇ, ਜਿੱਦਾਂ ਕਹਿੰਦੇ ਹੁੰਦੇ ਨਾ ਬੁਲਬੁਲ ਦੇ ਬੱਚੇ, ਉਹ ਗੱਲ ਹੈ ਜੀ। ਮੈਂ ਕਹਿੰਦਾ ਕਿਆ ਬਾਤ ਹੈ, ਇੰਨੇ ਸੋਹਣੇ ਕਲਰ ਡਿਜ਼ਾਈਨਿੰਗ ਆ, ਐਂਡ ਹੋਈ ਪਈ ਹੈ। ਸੂਟ ਮਿਲੂਗਾ 200 ਰੁਪਏ ਮੀਟਰ, ਕਮੀਜ਼ ਕਟਾ ਲਿਓ ਤਾਂ ਮਿਲੂਗੇ 500 ਦੀ ਕਮੀਜ਼ ਜੀ। ਅਗਰ ਪੂਰਾ ਸੂਟ ਲੈਣਾ ਤਾਂ 1000 ਰੁਪਏ ਦਾ। ਅਗਰ ਇਹ ਸੂਟ ਕਰਨਾ ਮੈਚਿੰਗ, ਲਿਆਓ ਜੀ ਇੱਕ ਥਾਂ ਸਿੱਟ ਦਿਓ, ਮੇਰੇ ਕੋਲ ਮੈਚਿੰਗ ਹੈ। ਆ ਦੇਖੋ ਇਹਦੇ ਨਾਲ ਵੀ ਆ ਡਿਜ਼ਾਈਨ ਲੱਗ ਗਿਆ, ਇਸ ਵਾਲੇ ਦੇ ਨਾਲ ਵੀ ਡਿਜ਼ਾਈਨ ਲੱਗ ਗਿਆ। ਇਸੇ ਤਰ੍ਹਾਂ ਮੈਚਿੰਗ ਵੀ ਮਿਲ ਜਾਊਗਾ। 3 ਮੀਟਰ ਸਲਵਾਰ, 2.5 ਸ਼ਰਟ। 2.5 ਸ਼ਰਟ ਕਹਿੰਦਾ 240 ਕੱਟ ਹੁੰਦਾ ਹੈ, ਸੱਚਾਈ ਆਹੀ ਹੈ, ਅਸੀਂ ਗਾਹਕ ਨੂੰ ਝੂਠ ਬੋਲ ਕੇ ਨਹੀਂ ਦੱਸਣਾ। ਤਾਂ ਮੈਚਿੰਗ ਸੂਟ ਦਊਂਗਾ, 3 ਮੀਟਰ ਸਲਵਾਰ ਕੱਟ ਕੇ, 240 ਕਮੀਜ਼ ਮੀਟਰ ਨਾਲ ਮਿਣ ਕੇ, ਸਿਰਫ 650 ਰੁਪਏ ਦਾ। ਬੇਨਤੀ ਆ ਹੈ, ਭੱਜ ਦੌੜ ਬਾਅਦ ਚ ਕਰ ਲਿਓ, ਪਹਿਲਾਂ ਬੁਕਿੰਗ ਕਰਵਾ ਲਓ ਔਰ ਨਾਲ ਦੀ ਨਾਲ ਪੈਸੇ ਟ੍ਰਾਂਸਫਰ ਕਰ ਲਿਓ। ਇਹ ਵੀ ਹੋ ਸਕਦਾ ਤੁਸੀਂ ਦੌੜੋ, ਮੇਰੇ ਪਾਸ ਸੂਟ ਬਹੁਤ ਜ਼ਿਆਦਾ ਨਹੀਂ ਹੈ, ਜੋ ਦਿਖਾ ਲਿਆ ਆਹੀ ਹੈ। ਉਂਝ ਹੀ ਕਹਿ ਦੇਵਾਂ ਕਿ ਹਾਂ ਇਹ ਨਹੀਂ ਉਹ ਹੈ। ਆ ਦੇਖੋ ਜੀ, ਸ਼ਿਮਰ ਤੇ ਆ ਗਿਆ ਜੀ, ਸ਼ਿਮਰ ਮਸਲੀਨ ਕੱਪੜਾ ਵੀ ਆ ਗਿਆ। ਆਲ ਓਵਰ ਸੂਟ ਬਹੁਤ ਹੀ ਟੌਪ ਦਾ ਹੈ। ਰੰਗ ਆਏ ਆ ਜੀ ਤਿੰਨ। ਆ ਦੇਖੋ, ਤਿੰਨ ਕਲਰ ਆਏ ਹੈ ਟੌਪ ਤੋਂ ਟੌਪ ਦੇ। ਇਹ ਸੂਟ ਵੀ ਤੁਹਾਨੂੰ ਬੜੇ ਮਿੱਠੇ ਭਾਅ ਚ ਦੇਣਾ ਹੈ ਜੀ। ਸੂਟ ਮਿਲੂਗਾ ਸਿਰਫ 500 ਰੁਪਏ ਦਾ। 800, 1000 ਵਾਲਾ ਸੂਟ ਹੈ, 5 ਮੀਟਰ ਕੱਪੜਾ 500 ਰੁਪਏ ਦਾ ਦੇ ਦੇਣਾ ਹੈ, ਪਰ ਥਾਨ ਤਿੰਨ ਹੀ ਹੈ, ਜ਼ਿਆਦਾ ਹੈ ਨਹੀਂ। ਇਹ ਵੀ ਜਿਹੜੇ ਭੈਣ ਭਾਈ ਨੂੰ ਪਸੰਦ ਹੋਇਆ, ਜ਼ਰੂਰ ਤੁਸੀਂ ਦੇਖ ਲਿਓ ਜੀ। ਨੈਕਸਟ ਆ ਜਾਓ ਜੀ। ਕੁੜਤੇ ਪਜਾਮੇ ਤੇ ਆਫ ਦੇਣ ਲੱਗਿਆ ਔਰ ਵੀਡੀਓ ਚਾਹੇ ਸੇਵ ਕਰਕੇ ਰੱਖ ਲਿਓ। ਜੇ ਆਹ ਰੇਟ ਮਿਲ ਗਏ ਤਾਂ ਮੈਨੂੰ ਆ ਕੇ ਫੜ ਲਿਓ, ਇੱਥੇ ਤੱਕ ਬੈਠਾ। ਸਮਰ ਕੂਲ ਹੈ, ਕੋਈ ਨਕਲੀ ਕੱਪੜਾ ਨਹੀਂ ਚੱਕ ਕੇ ਵੇਚ ਰਿਹਾ। ਥੋੜੇ ਜਿਹੇ ਥਾਨ ਰਹਿ ਗਏ। ਸੱਚਾਈ ਆ ਹੈ, ਗਰਮੀਆਂ ਦੇ ਲਈ ਹੁਣ ਆ ਸਟਾਕ ਕਲੀਅਰ ਕਰਨਾ ਹੈ। ਅਗਲੀ ਗਰਮੀਆਂ 400 ਤੋਂ 500 ਦਾ ਕੱਪੜਾ ਵਿਕਣਾ 5 ਮੀਟਰ। ਮੇਤੋਂ ਹੁਣ ਲੈ ਜਾਓ 250 ਰੁਪਏ ਦਾ 5 ਮੀਟਰ ਕੱਪੜਾ। ਰੰਗ ਦੇਖ ਲਓ, ਘਟਾਇਆ ਹੈ, ਜੇਬੋਂ ਪੈਸੇ ਪਾ ਰਿਹਾ ਸਿਰਫ ਇਸ ਲਈ ਕਿ ਇੱਕ ਵਾਰੀ ਆਫਰ ਦੇ ਦੇਵਾਂ, ਨਹੀਂ ਤਾਂ ਜਦੋਂ ਇਹ ਪੈਕ ਕਰਕੇ ਥਾਨ ਦਿੱਤੇ ਰੱਖ, ਅਗਲੇ ਸੀਜ਼ਨ 500 ਹੀ ਵਿਕਣਾ। ਮੇਰੀ ਵੀ ਖਰੀਦ ਬਥੇਰੀ ਉੱਚੀ ਹੈ, ਆ ਤਾਂ ਸਿਰਫ ਤੁਹਾਡੇ ਫਾਇਦੇ ਕਰ ਰਿਹਾ। ਆ ਦੇਖੋ, 250 ਰੁਪਏ ਦਾ 5-5 ਮੀਟਰ ਕੱਪੜਾ ਦੇਣਾ, ਸਮਰ ਕੂਲ, ਲੈ ਕੇ ਰੱਖ ਲਿਓ। ਨਾਲ ਇੱਕ ਖਾਸੀਅਤ ਹੋਰ ਹੈ, ਕਿਸੇ ਨੂੰ ਵੱਧ ਕਟਾਣਾ, ਵੱਧ ਕਟਾ ਲਿਓ, 50 ਰੁਪਏ ਮੀਟਰ 'ਚ ਮੁਫਤ ਦੇ ਭਾਅ ਕੱਪੜਾ ਹੈ, ਜਿੰਨਾ ਮਰਜ਼ੀ ਹੰਢਾਣ ਨੂੰ ਲੈ ਲਿਓ। ਅੱਗੇ ਆ ਜਾਓ ਜੀ। ਆ ਆ ਗਿਆ ਚੈੱਕ ਵਾਲਾ। 400 ਦਾ ਇਹ ਵਿਕਦਾ ਹੁੰਦਾ, 500 ਦਾ ਇਹ ਵਿਕਦਾ ਹੁੰਦਾ, 600 ਦਾ ਵੀ ਵਿਕਦਾ ਹੈਗਾ ਜਿੱਥੇ ਵਿਕਦਾ ਹੈ। ਇਹ ਆਪਣੀ ਆਪਣੀ ਦੁਕਾਨਦਾਰੀ ਹੈ। ਇਹ ਦੇ ਰਿਹਾ 250 ਚ, ਇਹ ਦਊਂ 200 ਚ 5 ਮੀਟਰ। ਲਓ ਜੀ, ਰੰਗ ਦੇਖੋ, ਇੱਕ ਪਿਸਤਾ, ਦੋ ਗ੍ਰੇ, ਤੀਸਰਾ ਲਾਈਟ ਗ੍ਰੇ, ਚੌਥਾ ਸਕਿਨ ਕਲਰ, ਪੰਜਵਾਂ ਕਲਰ ਬਰਾਊਨ।
ਪੰਜ ਰੰਗ ਉਹਦੇ 'ਚ ਹੈ। ਇਹ ਲਾਸਟ ਆਫਰ ਹੈ ਔਰ ਦੀਵਾਲੀ ਤੱਕ ਹੀ ਇਹ ਆਫਰ ਹੈ, ਉਸ ਤੋਂ ਬਾਅਦ ਨਹੀਂ ਦੇਣੇ, ਚਾਹੇ ਜਿੱਦਾਂ ਮਰਜ਼ੀ ਸਮਝ ਲਿਓ, ਕਿਉਂਕਿ ਜਦੋਂ ਇੱਕ ਵਾਰੀ ਪੈਕ ਕਰਕੇ ਰੱਖ ਤੇ ਫਿਰ ਦੁਕਾਨਦਾਰ ਨੇ ਤਾਂ ਅਗਲੇ ਸੀਜ਼ਨ ਪੈਸੇ ਕਮਾਣੇ ਹੈ। ਹਜੇ ਇਹ ਹੈ ਕਿ ਚਲੋ 25-30 ਹਜ਼ਾਰ ਰੁਪਏ ਦਾ ਹੈਗਾ, ਚੱਕ ਕੇ ਗਾਹਕ ਨੂੰ ਦੇ ਦਿਓ, ਗਾਹਕ ਦੇ ਲਈ ਆਫਰ ਆ। ਨੈਕਸਟ, ਇੱਕ ਵਾਰੀ ਫੇਰ ਸਿੰਗਲ ਸਿੰਗਲ ਸੂਟ ਲਿਆਂਦੇ ਗਏ ਹੈ। ਬਹੁਤ ਮਹਿੰਗੇ ਸੂਟ ਹੈ, ਬਹੁਤ ਮਹਿੰਗੇ। ਆਫਰ ਦੇਣ ਲੱਗਿਆ, ਇਸ ਦੀਵਾਲੀ ਤੱਕ ਹੈ, ਬਾਅਦ ਚ ਨਾ ਸਮਝਿਓ, ਬੇਨਤੀ। ਟੌਪ ਤੋਂ ਟੌਪ ਦੇ ਸੂਟ ਹੈ। ਅੱਜ ਇਹ ਸੂਟ ਤੁਹਾਨੂੰ ਦਿਖਾਇਆ, ਤੁਸੀਂ ਕਹੋਗੇ ਕਿ 1800, 1900 ਦਾ ਸੂਟ ਹੈ। ਸੂਟ ਦਾ ਰੇਟ ਕਿਆ ਲੱਗਿਆ ਵਾ? 1500। 20% ਲੈਸ ਕਰਨੀ, ਚਾਹੇ ਜੇਬੋਂ ਪੈਸੇ ਪੈ ਰਹੇ ਆ ਹੁਣ। ਆਹ ਸੂਟ ਤੁਹਾਨੂੰ ਦਿਖਾਊਂਗਾ, ਕਰੇਪ ਦਾ ਸੂਟ ਹੈ। ਜੇ ਅੱਜ ਵੀ ਕਿਤੇ 2000 ਤੋਂ ਘੱਟ ਮਿਲਦਾ ਹੋਇਆ ਤਾਂ ਵੀ, 2000 ਦਾ ਸੂਟ ਹੈ, 1600 ਚ ਮਿਲ ਜਾਣਾ 20% ਲੈਸ ਨਾਲ। ਇਹ ਸਾਰੀਆਂ ਚੀਜ਼ਾਂ ਲੈ ਕੇ ਰੱਖਣ ਵਾਲੇ ਰੇਟ ਹੈ, ਇਹ ਰੇਟ ਨਹੀਂ ਮਿਲਣੇ। ਜੇ ਅੱਜ ਵੀ ਮਿਲਦੇ ਹੋਣ ਤਾਂ ਵੀ ਮੈਨੂੰ ਦੱਸ ਦਿਓ, 20% ਲੈਸ ਵੀ ਉੱਪਰੋਂ ਦੇ ਰਿਹਾ। ਇਹ ਹੈ ਜੀ ਆਫਰਾਂ। ਹੁਣ ਆਪਣੇ ਹਿਸਾਬ ਨਾਲ ਦੇਖਿਓ, ਅਗਰ ਤੁਹਾਨੂੰ ਇਸ ਚੀਜ਼ ਦੀ ਲੋੜ ਹੈ ਤਾਂ ਜ਼ਰੂਰ ਖਰੀਦੋ, ਨਹੀਂ ਤਾਂ ਧੰਨਵਾਦ ਜੀ। ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਊਂਗਾ, ਤਦ ਤੱਕ ਦੇ ਲਈ ਗੁੱਡ ਬਾਏ।